ਸਾਵਣ ਦੇ ਮਹੀਨੇ 'ਚ ਤੀਜ ਦਾ ਤਿਉਹਾਰ ਸਭ ਤੋਂ ਫੇਮਸ ਤਿਉਹਾਰ ਹੈ, ਸਾਡੇ ਪੰਜਾਬੀ ਕਲਚਰ ਨੂੰ ਦਰਸਾਉਂਦਾ ਹੈ। ਜੋ ਲੋਕ ਪੰਜਾਬ ਦੇ ਹੈਗੇ, ਜੋ ਆਪਣੇ ਵਿਰਸੇ ਨੂੰ ਭੁੱਲ ਚੁੱਕੇ ਆ, ਅਸੀਂ ਕੋਸ਼ਿਸ਼ ਕਰਦੇ ਹਾਂ, ਬਾਗਾਂ ਦੇ ਵਿੱਚ ਨਹੀਂ ਜਾ ਸਕਦੇ, ਅਸੀਂ ਇੱਕ ਹੋਟਲ 'ਚ ਜਾਂ ਕਿਸੇ ਜਗ੍ਹਾ 'ਤੇ ਉਸਨੂੰ ਮੇਨਟੇਨ ਰੱਖੀਏ। ਅਸੀਂ ਇਹ ਹਰ ਸਾਲ ਮਨਾਉਂਦੇ ਹਾਂ। ਹਰ ਸਾਲ ਪੰਜਾਬੀ ਕਲਚਰ ਦੇ ਨਾਲ ਰਿਲੇਟਿਡ ਜੋ ਪਤੰਗ ਹੋਏ, ਸਾਡੇ ਕੋਲ ਪੱਖੀਆਂ ਹੋਈਆਂ, ਜੋ ਛੱਜ ਹੋਇਆ, ਉਹ ਸਾਰਾ ਕੁਛ ਆਪਣਾ ਕੱਢ ਕੇ ਲਿਆਉਂਦੇ, ਜਿੱਥੋਂ ਜਿੱਥੋਂ ਜਿਹਦੇ ਤੋਂ ਜੋ ਕੁਛ ਵੀ ਨਿਕਲਦਾ, ਉਸ ਚੀਜ਼ ਨੂੰ ਕੱਢ ਕੇ ਲੈ ਕੇ ਆਉਂਦਾ ਵਾ, ਤਾਂ ਕਿ ਅਸੀਂ ਪੰਜਾਬ ਨੂੰ, ਆਪਣੇ ਪੰਜਾਬ ਨੂੰ ਜਿੰਦਾ ਰੱਖੀਏ।
ਅੱਜ ਕੱਲ੍ਹ ਉਹ ਪੇੜ ਨਹੀਂ ਰਹੇ, ਅੱਗੇ ਪੀਂਘਾਂ ਝੂਟਦੇ ਹੁੰਦੇ ਸੀਗੇ ਤੇ ਹੁਣ ਹੋਟਲਾਂ ਦੇ ਵਿੱਚ ਮਨਾਇਆ ਜਾ ਰਿਹਾ।
ਹਾਂਜੀ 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 ਅੱਜ ਕੱਲ੍ਹ ਇਹ ਗੱਲ ਹੈ ਕਿ ਪੇੜਾਂ ਦੀ ਕਮੀ ਵੀ ਹੋ ਗਈ ਹੈ। ਡੀਫੋਰਸਟੇਸ਼ਨ ਦੇ ਕਰਕੇ ਪੇੜ ਕੱਟੇ ਜਾ ਰਹੇ ਹੈ, ਜਿਨ੍ਹਾਂ ਕਰਕੇ ਰੁੱਖ ਸਾਨੂੰ ਦੇਖਣ ਨੂੰ ਨਹੀਂ ਮਿਲਦੇ। ਇਸ ਕਰਕੇ ਸਾਰਾ ਬੰਦ ਕਮਰਿਆਂ 'ਚ ਹੋ ਕੇ ਰਹਿ ਗਿਆ ਸਾਰਾ ਮਾਹੌਲ। ਅਸੀਂ ਚਾਹੁੰਦੇ ਖੁੱਲ੍ਹੇ, ਫਿਰ ਵੀ ਪੰਜਾਬੀ ਵਿਰਸਾ ਸਾਡਾ ਜਾਗਦਾ ਹੈ, ਸਾਡੇ ਅੰਦਰੋਂ ਜਾਗਦਾ ਕਿ ਅਸੀਂ ਉਸਨੂੰ ਕਾਇਮ ਰੱਖਣਾ।
ਫਿਰ ਵੀ ਪੰਜਾਬੀ ਵਿਰਸਾ ਯਾਦ
ਇਸ ਕਰਕੇ ਅਸੀਂ ਬਾਰ ਬਾਰ ਉੱਠ ਕੇ ਆਉਂਦੇ ਹਾਂ, ਤੀਆਂ ਦੇ ਤਿਉਹਾਰ ਮਨਾਉਂਦੇ, ਬਾਹਰ ਮਨਾਉਂਦੇ, ਸਕੂਲਾਂ ਕਾਲਜਾਂ ਵਿੱਚ ਵੀ ਮਨਾਇਆ ਜਾਂਦਾ। ਮੈਂ ਇੱਕ ਲੈਕਚਰਰ ਹਾਂ, ਮੈਂ ਗੀਤਾ ਭਵਨ ਸਕੂਲ ਦੇ ਵਿੱਚ ਪੜ੍ਹਾਉਂਦੀ ਹਾਂ। ਮੈਂ ਉੱਥੇ ਅਸੀਂ ਉੱਥੇ ਵੀ ਕਰਨਾ ਸੈਟਰਡੇ, ਉੱਥੇ ਵੀ ਸਾਡਾ ਹੈਗਾ ਫੰਕਸ਼ਨ। ਹਰ ਸਕੂਲ ਦੇ ਵਿੱਚ ਵੀ ਪੰਜਾਬੀ ਵਿਰਸੇ ਨੂੰ ਕਾਮਯਾਬ ਰੱਖਿਆ ਜਾ ਰਿਹਾ।
ਕਿਸ ਤਰ੍ਹਾਂ ਸੈਲੀਬ੍ਰੇਟ ਕਰਦੇ ਹੋ?
ਅਸੀਂ ਉੱਥੇ ਸੈਲੀਬ੍ਰੇਟ ਕਰ ਰਹੇ, ਅਸੀਂ ਉੱਥੇ ਪ੍ਰੋਪਰ ਦੇਖੋ ਸਪੇਸ ਦੇ ਹਿਸਾਬ ਨਾਲ ਹੁੰਦਾ, ਉਹ ਸਾਡੇ ਕੋਲ ਸਪੇਸ ਨਾ ਹੋਣ ਕਰਕੇ ਅਸੀਂ ਇੱਥੇ ਚਰਖਾ ਅਰੇਂਜ ਨਹੀਂ ਕਰ ਪਾਏ। ਸਾਡਾ ਮਨ ਸੀਗਾ, ਉੱਥੇ ਸਪੇਸ ਬਹੁਤ ਜ਼ਿਆਦਾ ਹੋਣ ਕਰਕੇ ਅਸੀਂ ਚਰਖਾ ਅਲੱਗ ਤੋਂ ਅਰੇਂਜ ਕਰਾਂਗੇ, ਕੂਆਂ ਅਲੱਗ ਤੋਂ ਅਰੇਂਜ ਕਰਾਂਗੇ, ਜਿਹੜਾ ਪੰਜਾਬੀ ਵਿਰਸੇ ਨੂੰ ਦਰਸਾਉਂਦਾ ਵੈ। ਔਰ ਪ੍ਰੋਪਰ ਪ੍ਰੋਪਸ, ਅਸੀਂ ਪ੍ਰੋਪਸ ਤਾਂ ਇੱਥੇ ਵੀ ਲੈ ਕੇ ਆਏ ਹਾਂ, ਉੱਥੇ ਅਸੀਂ ਹੋਰ ਪ੍ਰੋਪਸ ਵੀ ਲੈ ਕੇ ਆਵਾਂਗੇ। ਸਾਰੇ ਪੰਜਾਬ ਕਲਚਰ ਦੇ ਹਿਸਾਬ ਨਾਲ ਸਾਡੇ ਡਾਂਸ, ਗਿੱਧਾ ਉਹ ਇੱਧਰ ਵੀ ਹੈਗਾ, ਉੱਧਰ ਵੀ ਅਸੀਂ ਰੱਖਾਂਗੇ। ਜੋ ਕੁਛ ਅਸੀਂ ਕਰ ਸਕੇ ਅਸੀਂ ਪ੍ਰੋਪਰ ਇੱਥੇ ਕੀਤਾ, ਡਾਂਸ, ਗਿੱਧਾ, ਮਾਡਲਿੰਗ ਵੀ ਕਰਾਈ ਪੰਜਾਬਣਾਂ ਦੀ।
ਹੈ ਨਾ ਜੀ?
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਹਾਡਾ ਸਾਰਿਆਂ ਦਾ ਸਵਾਗਤ ਹੈ ਸਾਡੇ ਪੰਜਾਬੀ ਕਲ ਵਿੱਚ ਕਲਚਰ ਵਿੱਚ। ਅਸੀਂ ਇੱਥੇ ਹੁਣ ਤੀਆਂ ਦਾ ਅਰੇਂਜਮੈਂਟ ਕੀਤਾ ਹੋਇਆ, ਜਿਵੇਂ ਕਿ ਮਹਿਕ ਜੀ, ਸ਼ਿਵਾਨੀ ਭਾਬੀ ਐਂਡ ਮੋਨਿਕਾ ਭਾਬੀ ਨੇ, ਇਹ ਤਿੰਨੋਂ ਜਾਣੇ ਜਿਹੜੀ ਸਾਡੇ ਜੱਜਸ ਨੇ, ਜੋ ਕਿ ਸਾਰੇ ਅਰੇਂਜਮੈਂਟ ਨੂੰ ਜਿਹੜਾ ਮੇਨਟੇਨ ਕਰਦੇ ਨੇ। ਹਰ ਸਾਲ ਆਪਾਂ ਇਹਨਾਂ ਨਾਲ ਗਿੱਧਾ ਐਂਡ ਬੋਲੀਆਂ, ਮੋਡਲਿੰਗ ਅਤੇ ਪ੍ਰੋਪਸ ਨਾਲ ਆਪਾਂ ਇੱਥੇ ਸੈਲੀਬ੍ਰੇਟ ਕਰਦੇ ਹਾਂ। ਜਿਵੇਂ ਜਿਵੇਂ ਕਿ ਵਿਰਸਾ ਖਤਮ ਹੁੰਦਾ ਜਾ ਰਿਹਾ, ਬਟ ਆਪਾਂ ਹਮੇਸ਼ਾ ਹੀ ਇਹਨੂੰ ਮੇਨਟੇਨ ਰੱਖ ਮੇਨਟੇਨ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਹਰ ਸਾਲ ਆਪਾਂ ਤੀਆਂ ਦਾ ਤਿਉਹਾਰ ਕਿਸੇ ਨਾ ਕਿਸੇ ਬਾਗਾਂ ਦੇ ਵਿੱਚ ਤਾਂ ਨਹੀਂ ਮਨਾਉਂਦੇ, ਬਟ ਕਿਸੇ ਨਾ ਕਿਸੇ ਪਲੇਟਫਾਰਮ 'ਤੇ ਆਪਾਂ ਜ਼ਰੂਰ ਇਹਨੂੰ ਲੈ ਕੇ ਆਉਂਦੇ ਹਾਂ, ਤਾਂ ਕਿ ਸਾਡਾ ਇਹ ਪੰਜਾਬੀ ਕਲਚਰ ਜਿਹੜਾ ਜਿੰਦਾ ਰਹਿ ਸਕੇ। ਤਾਂ ਮੈਂ ਪਹਿਲਾਂ ਵੀ ਜਦੋਂ ਅਨਮੈਰਿਡ ਸੀ, ਉਦੋਂ ਵੀ ਮੈਂ ਇਸ ਵਿੱਚ ਲਾਈਕ ਪਾਰਟੀਸਪੇਟ ਕਰਦੀ ਸੀ ਅਤੇ ਜਦੋਂ ਆਫਟਰ ਮੈਰਿਜ ਵੀ ਮੈਂ ਪਾਰਟੀਸਪੇਟ ਲਾਈਕ ਕਰਦੀ ਹਾਂ ਅਤੇ ਮੈਨੂੰ ਬਹੁਤ ਵਧੀਆ ਲੱਗਦਾ ਕਿ ਮੈਂ ਇਹਨਾਂ ਦੇ ਨਾਲ ਇਸ ਟੀਮ ਵਿੱਚ ਪਾਰਟੀਸਪੇਟ ਕਰਦੀ ਹਾਂ। Thank you so much.
ਹਾਂਜੀ, ਅਸੀਂ ਪਹਿਲਾਂ ਸਾਵਣ ਦੇ ਮਹੀਨੇ 'ਚ ਦੇਖੋ ਤੀਜ ਦਾ ਤਿਉਹਾਰ ਅਸੀਂ ਮਨਾ ਰਹੇ ਹਾਂ। ਪਹਿਲਾਂ ਠੀਕ ਹੈ ਤੁਹਾਡੀ ਗੱਲ ਕਿ ਬਾਗਾਂ 'ਚ ਮਨਾਉਂਦੇ ਸੀ, ਬਟ ਅਸੀਂ ਪੰਜਾਬੀ ਵਿਰਸਾ ਆਪਣਾ ਨਹੀਂ ਭੁੱਲੇ। ਇਸ ਕਰਕੇ ਅਸੀਂ ਹੋਟਲਸ ਦੇ ਵਿੱਚ ਜਾਂ ਆਪਣਾ ਪ੍ਰੋਪਰ ਡਰੈਸਅਪ ਹੋ ਕੇ, ਤਾਂ ਕਿ ਸਾ ਸਭ ਨੂੰ ਅਸੀਂ ਪੰਜਾਬੀ ਕਲਚਰ ਦੀ ਯਾਦ ਦਿਲਾਈਏ ਕਿ ਪੰਜਾਬੀ ਕਲਚਰ ਨੂੰ ਕੋਈ ਨਾ ਭੁੱਲੇ। Thank you.
ਪਹਿਲਾਂ ਪੀਂਘਾਂ ਝੂਟਦੇ ਹੁੰਦੇ ਸੀ ਬਾਗਾਂ ਦੇ ਵਿੱਚ, ਕਈ ਤਰ੍ਹਾਂ ਦੇ ਪੰਜਾਬੀ ਕਲਚਰ ਨੂੰ ਦਰਸਾਉਂਦੇ ਹੋਏ ਪ੍ਰੋਗਰਾਮ ਕਰਦੇ ਹੁੰਦੇ ਸੀਗੇ। ਹੁਣ ਉਹ ਚੀਜ਼ਾਂ ਦੇਖਣ ਨੂੰ ਨਹੀਂ ਮਿਲ ਰਹੀਆਂ, ਲੇਕਿਨ ਫਿਰ ਵੀ ਤੁਸੀਂ ਚੀਜ਼
ਫਿਰ ਵੀ ਹਾਂਜੀ, ਅਸੀਂ ਬਹੁਤ ਕੋਸ਼ਿਸ਼ ਕੀਤੀ ਹੈ ਕਿ ਇੱਥੇ ਅਸੀਂ ਪੰਜਾਬੀ ਕਲਚਰ ਨੂੰ ਆਪਣੇ ਅੱਗੇ ਲੈ ਕੇ ਆਈਏ, ਤਾਂ ਕਿ ਅਸੀਂ ਸਾਰੇ ਉਸ ਨੂੰ ਇੰਜੋਏ ਕਰ ਸਕੀਏ, ਔਰ ਸਾਡੀ ਇਹੀ ਕੋਸ਼ਿਸ਼ ਹੈ ਕਿ ਜਿੰਨੇ ਵੀ ਇੱਥੇ ਸਾਰੇ ਮੈਂਬਰਸ ਹੈ, ਉਹ ਸਾਰਾ ਕੁਛ ਇੱਥੇ ਪੰਜਾਬੀ ਵਿਰਸੇ ਨੂੰ ਇੰਜੋਏ ਕਰ ਸਕਣ।
ਬਹੁਤ ਅੱਛੀ ਤਰ੍ਹਾਂ ਮਨਾ ਰਹੇ ਆ। ਇਹ ਪੰਜਾਬ ਦਾ ਬਹੁਤ ਪੁਰਾਣਾ ਵਿਰਸਾ ਆ, ਜਿਹਨੂੰ ਅਸੀਂ ਬਹੁਤ ਇੰਜੋਏ ਨਾਲ ਮਨਾ ਰਹੇ ਆ ਅੱਜ। ਬੋਲੀ
ਬੋਲੀਆਂ ਸੁਣਾ ਦਿਓ ਕੋਈ।
ਤੀਆਂ ਤੀਜ ਲੱਗੀਆਂ, ਜੋਰੋ ਜੋਰ ਲੱਗੀਆਂ, ਤੀਆਂ ਤੀਜ ਲੱਗੀਆਂ, ਜੋਰੋ ਜੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਤੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ, ਮੇਰੇ ਪੇਕਿਆਂ ਦੇ ਪਿੰਡ ਦੀਆਂ ਜ਼ੋਰ ਲੱਗੀਆਂ। Thank you.